ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ। ਕੈਨੇਡਾ 'ਚ ਵੱਜਿਆ ਚੋਣਾਂ ਦਾ ਬਿਗਲ, ਛੱਤੀ ਦਿਨ ਹੋਵੇਗਾ ਚੋਣ ਪ੍ਰਚਾਰ, ਅਠਾਈ ਅਪ੍ਰੈਲ ਨੂੰ ਪੈਣਗੀਆਂ ਵੋਟਾਂ। ਗਵਰਨਰ ਜਨਰਲ ਮੈਰੀ ਸਾਈਮਨ ਨੂੰ ਮਿਲੇ ਪੀਐਮ ਕਾਰਨੀ, ਸੰਸਦ ਭੰਗ ਕਰਨ ਤੇ ਆਮ ਚੋਣਾਂ ਦੀ ਸ਼ੁਰੂਆਤ ਕਰਨ ਦੀ ਕੀਤੀ ਮੰਗ। ਯੂਐਸ ਤੇ ਚੀਨ ਬਾਰੇ ਯਾਤਰਾ ਸਲਾਹ ਅਪਡੇਟ, ਰਜਿਸਟ੍ਰੇਸ਼ਨ ਯਕੀਨੀ ਬਣਾਉਣ ਲਈ ਕਿਹਾ। ਨਵੇਂ ਸੀਪੀਪੀ ਭੁਗਤਾਨ ਸਤਾਈ ਮਾਰਚ ਨੂੰ ਭੇਜੇ ਜਾਣਗੇ, ਸੀਆਰਏ ਕਰੇਗਾ ਅੱਠ ਸੌ ਸੋਲਾਂ ਦਸ਼ਮਲਵ ਬਵੰਜਾ ਡਾਲਰ ਦਾ ਭੁਗਤਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਕੈਨੇਡਾ ਦੇ ਵਿੱਚ ਚੋਣਾਂ ਦਾ ਬਿਗਲ ਵੱਜ ਗਿਆ ਹੈ। ਚੋਣ ਮੁਹਿੰਮ ਅਠਾਈ ਅਪ੍ਰੈਲ ਨੂੰ ਕੈਨੇਡੀਅਨਾਂ ਦੁਆਰਾ ਵੋਟ ਪਾਉਣ ਨਾਲ ਵਪਾਰ ਯੁੱਧ ਦੇ ਪਰਛਾਵੇਂ ਦੇ ਵਿੱਚ ਸ਼ੁਰੂ ਹੋ ਰਹੀ ਹੈ। ਛੱਤੀ ਦਿਨ ਵਾਸਤੇ ਚੋਣ ਪ੍ਰਚਾਰ ਕੀਤਾ ਜਾਵੇਗਾ। ਪੋਲ ਲਿਬਰਲਸ ਦੇ ਹੱਕ ਦੇ ਵਿੱਚ ਇੱਕ ਮਹੱਤਵਪੂਰਨ ਤਬਦੀਲੀ ਦਰਸਾ ਰਹੇ ਨੇ। ਹਾਲਾਂਕਿ ਪਹਿਲਾਂ ਪੋਲਸ ਕਹਿ ਰਹੇ ਸੀ ਕਿ ਕੰਜ਼ਰਵੇਟਿਵਸ ਅੱਗੇ ਨੇ, ਪਰ ਛੱਤੀ ਦਿਨਾਂ ਦੇ ਵਿੱਚ ਕੁਝ ਵੀ ਹੋ ਸਕਦਾ ਹੈ, ਇਹ ਵੀ ਸੰਭਾਵਨਾ ਪ੍ਰਗਟਾਈ ਜਾ ਰਹੀ ਹੈ। ਕੈਨੇਡੀਅਨ ਅਠਾਈ ਅਪ੍ਰੈਲ ਨੂੰ ਵੋਟਾਂ ਪਾਉਣਗੇ, ਜੋ ਕਿ ਇੱਕ ਨਤੀਜੇਦਾਰ ਅਤੇ ਨਜ਼ਦੀਕੀ ਚੋਣ ਹੋਣ ਦੀ ਸੰਭਾਵਨਾ ਹੈ। ਛੱਤੀ ਦਿਨਾਂ ਦੀ ਇਹ ਮੁਹਿੰਮ ਮੁੱਖ ਪਾਰਟੀ ਨੇਤਾਵਾਂ ਦੁਆਰਾ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਧਮਕੀ ਨੂੰ ਸੱਦਾ ਦੇਣ ਨਾਲ ਸ਼ੁਰੂ ਹੋਈ, ਕਿਉਂਕਿ ਵਪਾਰ ਯੁੱਧ ਅਤੇ ਕੈਨੇਡੀਅਨ ਪ੍ਰਭੂਸੱਤਾ ਦਾ ਉਹਨਾਂ ਦਾ ਤਾਅਨਾ ਮਾਰਨ ਦੀ ਉਮੀਦ ਹੈ ਕਿ ਇਸ ਦੌੜ ਵਿੱਚ ਹਾਵੀ ਹੋ ਜਾਵੇਗਾ। ਇਹ ਕਾਨੂੰਨ ਦੇ ਤਹਿਤ ਵੈਸੇ ਤਾਂ ਸਭ ਤੋਂ ਛੋਟੀ ਇਜਾਜ਼ਤ ਹੈ। ਐਤਵਾਰ ਸਵੇਰੇ ਇੱਕ ਚਰਚ ਸੇਵਾ 'ਚ ਸ਼ਾਮਿਲ ਹੋਣ ਤੋਂ ਬਾਅਦ ਪ੍ਰਧਾਨ ਮੰਤਰੀ mark carney, ਜੋ ਸਿਰਫ ਨੌਂ ਦਿਨਾਂ ਤੋਂ ਸੱਤਾ ਦੇ ਵਿੱਚ ਨੇ, ਉਹਨਾਂ ਨੇ ਸੰਸਦ ਭੰਗ ਕਰਨ ਲਈ ਗਵਰਨਰ ਜਨਰਲ ਮੈਰੀ ਸਾਈਮਨ ਨੂੰ ਮਿਲ ਕੇ ਇਹ ਜਾਣਕਾਰੀ ਦਿੱਤੀ। ਕੁਝ ਮਹੀਨੇ ਪਹਿਲਾਂ ਹੀ ਪੋਲਾਂ ਨੇ ਸੁਝਾਅ ਦਿੱਤਾ ਸੀ ਕਿ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਬਹੁਮਤ ਵਾਲੀ ਸਰਕਾਰ ਲਈ ਕਿਸਮਤ ਦੇ ਵਿੱਚ ਨੇ, ਪਰ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਅਸਤੀਫੇ ਦਾ ਐਲਾਨ ਕਰਨ ਤੋਂ ਬਾਅਦ ਰਾਜਨੀਤਿਕ ਦ੍ਰਿਸ਼ ਉਲਟਾ ਪੈ ਗਿਆ ਹੈ। ਸਰਕਾਰੀ ਮੀਡੀਆ ਦੇ ਪੋਲ ਟਰੈਕਰ ਮੁਤਾਬਿਕ ਹੁਣ ਲਗਭਗ ਤਿੰਨ ਸਾਲਾਂ 'ਚ ਪਹਿਲੀ ਵਾਰ ਕਾਰਨੀ ਦੇ ਲਿਬਰਲ, ਕੰਜ਼ਰਵੇਟਿਵਸ ਤੇ ਐਨਡੀਪੀ ਸਲਿੱਪਾਂ ਦੇ ਸਮਰਥਨ 'ਚ ਅੱਗੇ ਵਧੇ ਨੇ। ਪੋਲ ਟਰੈਕਰ ਜਨਤਕ ਰਾਏ ਪੋਲਿੰਗ ਨੂੰ ਇਕੱਠਾ ਕਰਦਾ ਹੈ। ਇਹ ਦਰਸਾਉਂਦਾ ਹੈ ਕਿ ਜੇਕਰ ਅੱਜ ਚੋਣਾਂ ਹੁੰਦੀਆਂ ਨੇ ਤਾਂ ਲਿਬਰਲਾਂ ਕੋਲ ਸਭ ਤੋਂ ਵੱਧ ਸੀਟਾਂ ਜਿੱਤਣ ਦਾ ਚਾਰ ਵਿੱਚੋਂ ਤਿੰਨ ਮੌਕਾ ਹੋਵੇਗਾ। ਐਤਵਾਰ ਤੱਕ ਉਹ ਐਟਲਾਂਟਿਕ ਕੈਨੇਡਾ ਤੇ ਕਿਊਬੇਕ 'ਚ ਅੱਗੇ ਨੇ ਤੇ ਓਨਟਾਰੀਓ 'ਚ ਅੱਗੇ ਨੇ, ਪੋਲ ਸੁਝਾਅ ਦੇ ਰਹੇ ਨੇ। ਹਾਲਾਂਕਿ ਕੰਜ਼ਰਵੇਟਿਵ ਆਪਣੀ ਲੱਤ ਫਸਾਉਂਦੇ ਹੋਏ ਵਿਖਾਈ ਦੇ ਰਹੇ ਨੇ। ਪੋਲ ਟਰੈਕਰ ਦੇ ਅਨੁਸਾਰ ਪੋਲੀਏਵ ਦੀ ਪਾਰਟੀ ਅਲਬਰਟਾ ਅਤੇ ਪ੍ਰੇਰੀਜ਼ 'ਚ ਵਿਆਪਕ ਲੀਡ ਦਾ ਆਨੰਦ ਮਾਣ ਰਹੀ ਹੈ ਅਤੇ ਬ੍ਰਿਟਿਸ਼ ਕੋਲੰਬੀਆ 'ਚ ਲਿਬਰਲਸ ਤੋਂ ਹਜੇ ਵੀ ਅੱਗੇ ਹੈ। ਲਿਬਰਲਸ ਦਾ ਵਾਧਾ ਇਸ ਲਈ ਹੋਇਆ ਹੈ ਕਿਉਂਕਿ ਐਨਡੀਪੀ ਦੀ ਪ੍ਰਸਿੱਧੀ ਦਹਾਕਿਆਂ 'ਚ ਆਪਣੇ ਸਭ ਤੋਂ ਹੇਠਲੇ ਪੱਧਰ ਤੇ ਆ ਗਈ ਹੈ ਅਤੇ ਪਾਰਟੀ ਨੂੰ ਅਧਿਕਾਰਿਤ ਦਰਜਾ ਗੁਆਉਣ ਦਾ ਖਤਰਾ ਹੈ। ਪੋਲ ਟਰੈਕਰ ਦੇ ਅਨੁਸਾਰ ਹਾਲੀਆ ਪੋਲ ਸੁਝਾਅ ਦਿੰਦੇ ਨੇ ਕਿ ਬਲਾਕ ਕਿਊਬਿਕੋਇਜ਼ ਵੀ ਸੀਟਾਂ ਗਵਾਉਣ ਦੇ ਜੋਖਮ 'ਚ ਹੈ। ਟਰੰਪ ਦੇ ਮੁੜ ਚੁਣੇ ਜਾਣ ਅਤੇ ਵਾਈਟ ਹਾਊਸ 'ਚ ਉਹਨਾਂ ਦੀ ਵਾਪਸੀ ਕਾਰਨ ਪੈਦਾ ਹੋਈ ਆਰਥਿਕ ਅਸਥਿਰਤਾ ਤੋਂ ਬਾਅਦ ਪਾਰਟੀਆਂ ਦੀਆਂ ਤਰਜੀਹਾਂ ਬਦਲ ਗਈਆਂ ਨੇ। ਇਸ ਮਹੀਨੇ ਰਾਸ਼ਟਰਪਤੀ ਨੇ ਦੇਸ਼ ਵਿੱਚ ਆਉਣ ਵਾਲੇ ਸਾਰੇ ਸਟੀਲ ਅਤੇ ਐਲੂਮੀਨੀਅਮ ਤੇ ਪੱਚੀ ਫੀਸਦੀ ਟੈਰਿਫ ਲਾ ਕੇ ਆਪਣੀ ਵਪਾਰ ਜੰਗ ਨੂੰ ਹੋਰ ਤੇਜ਼ ਕਰ ਦਿੱਤਾ, ਜਿਸ ਨਾਲ ਕੈਨੇਡਾ ਨੇ ਅਮਰੀਕੀ ਸਮਾਨਾਂ ਤੇ ਆਪਣੇ ਜਵਾਬੀ ਟੈਰਿਫ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਦੁੱਗਣਾ ਕਰ ਦਿੱਤਾ। ਟਰੰਪ ਦਾ ਅਗਲਾ ਹਮਲਾ ਚੋਣ ਮੁਹਿੰਮ ਦੇ ਦੂਜੇ ਹਫ਼ਤੇ 'ਚ ਹੋਣ ਜਾ ਰਿਹਾ ਹੈ, ਜਦਕਿ ਅਮਰੀਕਾ ਦੋ ਅਪ੍ਰੈਲ ਨੂੰ ਟੈਰਿਫ ਲਗਾਉਣ ਦੀ ਇੱਕ ਹੋਰ ਧਮਕੀ ਦੇਵੇਗਾ। ਪਾਰਟੀਆਂ ਪਹਿਲਾਂ ਹੀ ਮਹੀਨਿਆਂ ਤੋਂ ਪ੍ਰਚਾਰ ਮੋਡ 'ਚ ਨੇ, ਪਰ ਐਤਵਾਰ ਦੇ ਸੱਦੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਉਤਸ਼ਾਹਿਤ ਕਰ ਦਿੱਤਾ ਹੈ, ਕਿਉਂਕਿ ਦੋਵੇਂ ਮੁੱਖ ਨੇਤਾ ਆਪਣੇ ਆਪ ਨੂੰ ਅਣਪਛਾਤੇ ਰਾਸ਼ਟਰਪਤੀ ਨਾਲ ਨਜਿੱਠਣ ਲਈ ਸਭ ਤੋਂ ਵਧੀਆ ਵਿਅਕਤੀ ਵਜੋਂ ਪਰਿਭਾਸ਼ਿਤ ਕਰਨ ਲਈ ਮੁਕਾਬਲਾ ਕਰ ਰਹੇ ਨੇ। ਐਤਵਾਰ ਨੂੰ ਰਾਈਡੋ ਹਾਲ ਦੇ ਬਾਹਰ mark carney ਨੇ ਕਿਹਾ, ਰਾਸ਼ਟਰਪਤੀ ਟਰੰਪ ਦਾਅਵਾ ਕਰਦੇ ਨੇ ਕਿ ਕੈਨੇਡਾ ਇੱਕ ਅਸਲੀ ਦੇਸ਼ ਨਹੀਂ ਹੈ। ਉਹ ਸਾਨੂੰ ਤੋੜਨਾ ਚਾਹੁੰਦੇ ਨੇ ਤਾਂ ਜੋ ਅਮਰੀਕਾ ਸਾਡਾ ਮਾਲਕ ਬਣ ਸਕੇ। ਕਾਰਨੀ ਨੇ ਕਿਹਾ ਕਿ ਉਹ ਕੈਨੇਡੀਅਨਸ ਤੋਂ ਰਾਸ਼ਟਰਪਤੀ ਦਾ ਸਾਹਮਣਾ ਕਰਨ ਅਤੇ ਇੱਕ ਮਜ਼ਬੂਤ ਅਰਥ ਵਿਵਸਥਾ ਤੇ ਇੱਕ ਵਧੇਰੇ ਸੁਰੱਖਿਅਤ ਕੈਨੇਡਾ ਬਣਾਉਣ ਲਈ ਇੱਕ ਮਜ਼ਬੂਤ ਸਕਾਰਾਤਮਕ ਫਤਵਾ ਚਾਹੁੰਦੇ ਨੇ। ਕਾਰਨੀ ਕੋਲ ਹਾਊਸ ਦੇ ਵਿੱਚ ਕੋਈ ਸੀਟ ਨਹੀਂ ਹੈ। ਉਹਨਾਂ ਨੇ ਆਪਣੀ ਮੁਹਿੰਮ ਦੀ ਸ਼ੁਰੂਆਤ ਸਭ ਤੋਂ ਘੱਟ ਆਮਦਨ ਟੈਕਸ ਬ੍ਰੈਕਟ ਨੂੰ ਇੱਕ ਫੀਸਦੀ ਤੱਕ ਘਟਾਉਣ ਦੇ ਵਾਅਦੇ ਨਾਲ ਕੀਤੀ। ਕਾਰਨੀ ਨੇ ਕਿਹਾ ਕਿ ਇਸ ਨਾਲ ਦੋ ਆਮਦਨ ਵਾਲੇ ਪਰਿਵਾਰਾਂ ਨੂੰ ਪ੍ਰਤੀ ਸਾਲ ਅੱਠ ਸੌ ਪੱਚੀ ਡਾਲਰ ਤੱਕ ਦਾ ਲਾਭ ਹੋਵੇਗਾ। ਆਉਣ ਵਾਲੇ ਹਫ਼ਤਿਆਂ 'ਚ ਲਿਬਰਲਸ ਤੋਂ ਪੋਲੀਏਵ ਨੂੰ ਟਰੰਪ ਵਰਗਾ ਬਣਾਉਣ ਦੀ ਕੋਸ਼ਿਸ਼ ਕਰਨ ਦੀ ਉਮੀਦ ਹੈ। ਐਤਵਾਰ ਸ਼ਾਮ ਨੂੰ ਸੇਂਟ ਜੌਨਸ ਵਿੱਚ ਇੱਕ ਪ੍ਰਚਾਰ ਰੈਲੀ ਦੌਰਾਨ, ਜਿੱਥੇ ਮੱਛੀਆਂ ਦੀ ਕਟਾਈ ਕਰਨ ਵਾਲੇ ਬਰਫ਼ ਦੇ ਕੇਕੜਿਆਂ ਦੀ ਕਟਾਈ 'ਚ ਵੱਡੀਆਂ ਕਟੌਤੀਆਂ ਦਾ ਵਿਰੋਧ ਕਰਨ ਆਏ ਸਨ, ਕਾਰਨੀ ਨੇ ਪੋਲੀਏਵ ਦੇ ਸੰਤਾਲੀਵੇਂ ਰਾਸ਼ਟਰਪਤੀ ਦੀ ਨਕਲ ਕਰਨ ਦਾ ਦੋਸ਼ ਲਗਾਇਆ। ਪੋਲੀਏਵ ਨੇ ਐਤਵਾਰ ਨੂੰ ਸਵੇਰੇ ਗੈਟੀਨੋ, ਕਿਊਬੇਕ 'ਚ ਕੈਨੇਡੀਅਨ ਮਿਊਜ਼ੀਅਮ ਆਫ ਹਿਸਟਰੀ ਦੇ ਬਾਹਰ ਆਪਣੀ ਮੁਹਿੰਮ ਦੀ ਸ਼ੁਰੂਆਤ ਦੀ ਵਰਤੋਂ ਉਹਨਾਂ ਤੁਲਨਾਵਾਂ ਤੋਂ ਆਪਣੇ ਆਪ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਨ ਲਈ ਕੀਤੀ। ਲਿਬਰਲ ਨੇਤਾ mark Carney governor general Mary Simon ਦੇ ਨਾਲ ਮੁਲਾਕਾਤ ਕਰਕੇ ਆਟਵਾ ਦੇ ਰਾਈਡੋ ਹਾਲ ਪਹੁੰਚੇ। ਇੱਥੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਮੈਰੀ ਸਾਈਮਨ ਦੇ ਨਾਲ ਮੁਲਾਕਾਤ ਕਰਕੇ ਮੰਗ ਕੀਤੀ ਹੈ ਕਿ ਸੰਸਦ ਭੰਗ ਕੀਤੀ ਜਾਵੇ ਤੇ ਆਮ ਚੋਣਾਂ ਦੀ ਸ਼ੁਰੂਆਤ ਕੀਤੀ ਜਾਵੇ। ਵੋਟਰ ਅਠਾਈ ਅਪ੍ਰੈਲ ਨੂੰ ਵੋਟਾਂ ਪਾਉਣਗੇ। ਲਿਬਰਲ ਨੇਤਾ ਨੇ ਦੱਸਿਆ ਕਿ ਉਹਨਾਂ ਦੀ ਅਗਵਾਈ ਵਾਲੀ ਸਰਕਾਰ ਟਰੰਪ ਪ੍ਰਸ਼ਾਸਨ ਦੀਆਂ ਧਮਕੀਆਂ ਦਾ ਕਿਵੇਂ ਸਾਹਮਣਾ ਕਰੇਗੀ। ਨਾਲ ਹੀ ਉਹਨਾਂ ਨੇ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੱਤਾ ਹੈ। ਉਹਨਾਂ ਨੇ ਕੈਨੇਡਾ ਅਮਰੀਕਾ ਵਪਾਰ ਯੁੱਧ ਦੇ ਵਿਚਾਲੇ ਦੇਸ਼ ਨੂੰ ਚੋਣਾਂ 'ਚ ਕਿਉਂ ਸੁੱਟਣਾ ਚੁਣਿਆ ਜਾ ਰਿਹਾ ਹੈ, ਇਸ ਬਾਰੇ ਵੀ ਜਵਾਬ ਦਿੱਤੇ ਨੇ। ਉਹਨਾਂ ਨੇ ਆਪਣੀ ਮੁਹਿੰਮ ਦੇ ਵਾਅਦਿਆਂ ਦਾ ਭੁਗਤਾਨ ਕਿਵੇਂ ਕਰਨ ਦਾ ਇਰਾਦਾ ਰੱਖਿਆ ਹੋਇਆ ਹੈ, ਇਸ ਬਾਰੇ ਵੀ ਉਹਨਾਂ ਨੇ ਸਵਾਲ ਜਵਾਬ ਕੀਤੇ ਨੇ।
This past week, we acted to protect workers using the proceeds of our retaliatory tariffs against America's unjustified trade actions. We acted to unlock major infrastructure projects and get them moving rapidly, including clean and conventional energy, critical minerals, and new trade corridors with reliable trading partners. We acted to create new supports for farmers and businesses during this trade war. We expanded dental care for millions of more Canadians. And we took all of these actions and more to create the foundation to build a stronger Canada.
There is so much more to do to secure Canada, to invest in Canada, to build Canada, to unite Canada. That's why I'm asking for a strong, positive mandate from my fellow Canadians. I've just requested that the Governor General dissolve Parliament and call an election for April twenty-eighth. And she has agreed. We are facing the most significant crisis of our lifetimes because of President Trump's unjustified trade actions and his threats to our sovereignty. Our response must be to build a strong economy and a more secure Canada. President Trump claims that Canada isn't a real country. He wants to break us so America can own us. We will not let that happen. We're over the shock of the betrayal, but we should never forget the lessons. We have to look out for ourselves. We have to look out for each other. Nous savons que nous devons veiller les unes sur les autres. Nous ne pouvons pas contrôler le président américain, mais nous pouvons contrôler notre destin. Nous sommes maîtres chez nous. We can control our destiny. We can have a new Canada built by us, for us. We can give ourselves more than any foreign government can take away. And the best way we can deal with this crisis is to build our strength here at home and help people who will be hit hardest by these tariffs. That's the right thing to do. That's the fair thing to do. That's the Canadian thing to do. That's what makes us strong. As part of that strategy, today I'm proposing a middle-class tax cut to help all working Canadians get ahead. We will cut the lowest income tax bracket by one percentage point for a middle-class tax cut that will benefit a two-income family by up to eight hundred twenty-five dollars a year.
Canada ਪ੍ਰਸ਼ਾਸਨ ਨੇ ਨਵਾਂ ਕਦਮ ਚੁੱਕਿਆ ਹੈ। ਅਮਰੀਕਾ ਦੇ ਟੈਰਿਫ ਅਤੇ ਚੀਨ ਦੇ ਵਿੱਚ ਕੈਨੇਡੀਅਨ ਨਾਗਰਿਕਾਂ ਨੂੰ ਮੌਤ ਦੀ ਸਜ਼ਾ ਦੇਣ ਤੋਂ ਬਾਅਦ ਨਵੇਂ ਐਲਾਨ ਕਰ ਦਿੱਤੇ ਗਏ ਨੇ। ਹੁਣ ਅਮਰੀਕਾ ਤੇ ਚੀਨ ਸੰਬੰਧੀ ਯਾਤਰਾ ਸਲਾਹ ਅਪਡੇਟ ਕੀਤੀ ਗਈ ਹੈ। ਜਿਹੜੇ ਵੀ ਨਾਗਰਿਕ ਕੈਨੇਡੀਅਨ ਨੇ ਤੇ ਉਹ ਅਮਰੀਕਾ ਦੇ ਵਿੱਚ ਤੀਹ ਦਿਨ ਤੋਂ ਵੱਧ ਦਾ ਸਮਾਂ ਬਿਤਾ ਕੇ ਆਏ ਨੇ, ਉਹਨਾਂ ਨੂੰ ਰਜਿਸਟ੍ਰੇਸ਼ਨ ਕਰਵਾਉਣਾ ਜ਼ਰੂਰੀ ਹੋਵੇਗਾ। ਨਾਲ ਹੀ ਚੀਨੀ ਯਾਤਰੀਆਂ ਦੇ ਉੱਤੇ ਵੀ ਕਈ ਤਰ੍ਹਾਂ ਦੀਆਂ ਪਾਬੰਦੀਆਂ ਤੇ ਦਿਸ਼ਾ ਨਿਰਦੇਸ਼ ਲਗਾ ਦਿੱਤੇ ਗਏ ਨੇ।
ਕੈਨੇਡਾ ਨੇ ਅਮਰੀਕਾ ਨਾਲ ਚੱਲ ਰਹੀ ਟੈਰਿਫ ਜੰਗ ਅਤੇ ਹਾਲ ਹੀ ਦੇ ਹਫ਼ਤਿਆਂ 'ਚ ਚੀਨ ਵੱਲੋਂ ਚਾਰ ਕੈਨੇਡੀਅਨਸ ਨੂੰ ਮੌਤ ਦੀ ਸਜ਼ਾ ਦਿੱਤੇ ਜਾਣ ਦੇ ਮੱਦੇਨਜ਼ਰ ਅਮਰੀਕਾ ਤੇ ਚੀਨ ਲਈ ਆਪਣੀਆਂ ਯਾਤਰਾ ਸਲਾਹਾਂ ਨੂੰ ਅਪਡੇਟ ਕੀਤਾ ਹੈ। ਅਪਡੇਟ 'ਚ ਕਿਹਾ ਗਿਆ ਹੈ ਕਿ ਤੀਹ ਦਿਨਾਂ ਤੋਂ ਵੱਧ ਸਮੇਂ ਤੋਂ ਅਮਰੀਕਾ 'ਚ ਰਹਿ ਰਹੇ ਕੈਨੇਡੀਅਨਸ ਨੂੰ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਉਹ ਰਜਿਸਟਰਡ ਨੇ। ਇਹ ਅਪਡੇਟ ਉਦੋਂ ਆਇਆ ਹੈ ਜਦੋਂ ਡੋਨਾਲਡ ਟਰੰਪ ਪ੍ਰਸ਼ਾਸਨ ਨੇ ਰਜਿਸਟ੍ਰੇਸ਼ਨ ਨੂੰ ਲਾਜ਼ਮੀ ਕਰ ਦਿੱਤਾ ਹੈ। ਇਸ ਤੋਂ ਪਹਿਲਾਂ ਕੈਨੇਡੀਅਨਸ ਨੂੰ ਅਮਰੀਕਾ ਦੀ ਯਾਤਰਾ ਲਈ ਕਿਸੇ ਵੀ ਵੀਜ਼ਾ ਜਾਂ ਰਜਿਸਟ੍ਰੇਸ਼ਨ ਦੀ ਲੋੜ ਨਹੀਂ ਸੀ। ਸੰਯੁਕਤ ਰਾਜ ਅਮਰੀਕਾ ਲਈ ਨਵੀਨਤਮ ਯਾਤਰਾ ਸਲਾਹ 'ਚ ਕਿਹਾ ਗਿਆ ਹੈ ਕਿ ਤੀਹ ਦਿਨਾਂ ਤੋਂ ਵੱਧ ਸਮੇਂ ਲਈ ਅਮਰੀਕਾ ਆਉਣ ਵਾਲੇ ਕੈਨੇਡੀਅਨਸ ਅਤੇ ਹੋਰ ਵਿਦੇਸ਼ੀ ਨਾਗਰਿਕਾਂ ਨੂੰ ਸੰਯੁਕਤ ਰਾਜ ਸਰਕਾਰ ਕੋਲ ਰਜਿਸਟਰ ਹੋਣਾ ਲਾਜ਼ਮੀ ਹੈ। ਰਜਿਸਟ੍ਰੇਸ਼ਨ ਲੋੜ ਦੀ ਪਾਲਣਾ ਵਿੱਚ ਅਸਫਲ ਰਹਿਣ ਦੇ ਨਤੀਜੇ ਵਜੋਂ ਜੁਰਮਾਨੇ, ਸਜ਼ਾ ਤੇ ਦੁਰਵਿਵਹਾਰ ਦਾ ਮੁਕੱਦਮਾ ਚਲਾਇਆ ਜਾ ਸਕਦਾ ਹੈ। ਸਲਾਹਕਾਰ ਨੇ ਕਿਹਾ ਹੈ ਕਿ ਸੈਲਾਨੀ ਯੂ ਐਸ ਸਿਟੀਜ਼ਨਸ਼ਿਪ ਅਤੇ ਇਮੀਗ੍ਰੇਸ਼ਨ ਸੇਵਾਵਾਂ ਦੀ ਵੈਬਸਾਈਟ ਤੋਂ ਸਲਾਹ ਲੈ ਸਕਦੇ ਨੇ ਕਿ ਕੀ ਉਹਨਾਂ ਨੂੰ ਰਜਿਸਟਰ ਕਰਨ ਦੀ ਜ਼ਰੂਰਤ ਹੈ ਤੇ ਅਜਿਹਾ ਕਿਵੇਂ ਕਰਨਾ ਹੈ। ਸਲਾਹਕਾਰ ਨੇ ਕਿਹਾ ਹੈ ਕਿ ਯਾਤਰੀ U S C B P website ਤੇ ਆਪਣੇ ਆਈ ਚੁਰਾਨਵੇਂ ਦਾਖਲਾ ਫਾਰਮ ਨੂੰ ਦੇਖ ਸਕਦੇ ਨੇ ਕਿ ਕੀ ਉਹ ਅਮਰੀਕਾ 'ਚ ਦਾਖਲ ਹੋਣ ਤੇ ਆਪਣੇ ਆਪ ਰਜਿਸਟਰ ਹੋ ਗਏ ਨੇ। ਅਮਰੀਕਾ ਤੋਂ ਇਲਾਵਾ ਕੈਨੇਡਾ ਨੇ ਚੀਨ ਲਈ ਆਪਣੀ ਯਾਤਰਾ ਸਲਾਹ ਨੂੰ ਵੀ ਅਪਡੇਟ ਕੀਤਾ ਹੈ, ਜਦੋਂ ਵਿਦੇਸ਼ ਮੰਤਰੀ ਮੈਲਾਨੀ ਜੋਲੀ ਨੇ ਇਸ ਹਫ਼ਤੇ ਦੇ ਸ਼ੁਰੂ 'ਚ ਕਿਹਾ ਸੀ ਕਿ ਚੀਨ ਨੇ ਹਾਲ ਹੀ ਦੇ ਮਹੀਨਿਆਂ 'ਚ ਚਾਰ ਕੈਨੇਡੀਅਨਸ ਨੂੰ ਮੌਤ ਦੀ ਸਜ਼ਾ ਦਿੱਤੀ ਹੈ। ਅਪਡੇਟ ਕੀਤੀ ਸਲਾਹ 'ਚ ਕੈਨੇਡੀਅਨਸ ਨੂੰ ਚੀਨ ਦੇ ਵਿੱਚ ਉੱਚ ਪੱਧਰੀ ਸਾਵਧਾਨੀ ਵਰਤਣ ਦੀ ਚੇਤਾਵਨੀ ਦਿੱਤੀ ਗਈ ਹੈ, ਖਾਸ ਕਰਕੇ ਦੋਹਰੀ ਨਾਗਰਿਕਤਾ ਵਾਲੇ ਲੋਕਾਂ ਨੂੰ, ਜਿਨ੍ਹਾਂ ਨੂੰ ਚੀਨੀ ਪਾਸਪੋਰਟ ਤੇ ਦੇਸ਼ 'ਚ ਦਾਖਲ ਹੋਣ ਤੇ ਕੈਨੇਡੀਅਨ ਕੌਂਸਲਰ ਸੇਵਾਵਾਂ ਤੱਕ ਪਹੁੰਚ ਤੋਂ ਇਨਕਾਰ ਕੀਤਾ ਜਾ ਸਕਦਾ ਹੈ। ਚੀਨ ਲਈ ਕੈਨੇਡੀਅਨ ਯਾਤਰਾ ਸਲਾਹਕਾਰ ਨੇ ਇਹ ਚੇਤਾਵਨੀ ਵੀ ਦਿੱਤੀ ਹੈ ਕਿ ਵਿੱਤੀ ਅਪਰਾਧਾਂ ਵਰਗੇ ਗੈਰ ਹਿੰਸਕ ਕੰਮਾਂ ਲਈ ਦੇਸ਼ 'ਚ ਸਖਤ ਸਜ਼ਾ ਹੋ ਸਕਦੀ ਹੈ। ਇਸ ਲਈ ਯਾਤਰੀਆਂ ਨੂੰ ਕਿਸੇ ਵੀ ਖੁੱਲ੍ਹੀ ਸਿਵਲ ਜਾਂ ਅਪਰਾਧਿਕ ਜਾਂਚ ਵਿੱਚ, ਜਿਸ ਵਿੱਚ ਵਪਾਰਕ ਵਿਵਾਦ ਸ਼ਾਮਿਲ ਨੇ, ਲੋਕਾਂ ਨਾਲ ਜੁੜੇ ਹੋਣ ਤੇ ਉਹਨਾਂ ਨੂੰ ਐਗਜ਼ਿਟ ਪਾਬੰਦੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕੈਨੇਡਾ ਭਰ ਦੇ ਵਿੱਚ ਨਵੇਂ ਸੀ ਪੀ ਪੀ ਭੁਗਤਾਨ ਸਤਾਈ ਮਾਰਚ ਨੂੰ ਭੇਜੇ ਜਾਣਗੇ। ਕੈਨੇਡਾ ਰੈਵਨਿਊ ਏਜੰਸੀ ਸਤਾਈ ਮਾਰਚ ਨੂੰ ਲਗਭਗ ਅੱਠ ਸੌ ਸੋਲਾਂ ਦਸ਼ਮਲਵ ਬਵੰਜਾ ਡਾਲਰ ਦੇ ਸੀ ਪੀ ਪੀ ਭੁਗਤਾਨ ਦਾ ਅਗਲਾ ਬੈਚ ਭੇਜੇਗੀ। ਭਾਵੇਂ ਤੁਸੀਂ ਇਹਨਾਂ ਫੰਡਾਂ ਤੇ ਨਿਰਭਰ ਸੇਵਾ ਮੁਕਤ ਹੋ, ਕੈਨੇਡਾ 'ਚ ਵਿੱਤੀ ਭਵਿੱਖ ਬਣਾਉਣ ਵਾਲੇ ਨਵੇਂ ਵਿਅਕਤੀ ਹੋ ਜਾਂ ਫਿਰ ਇਸ ਬਾਰੇ ਉਤਸੁਕ ਹੋ, ਤਾਂ ਸੀ ਪੀ ਪੀ ਕਿਵੇਂ ਕੰਮ ਕਰਦਾ ਹੈ, ਇਸ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਇਸ ਰਿਪੋਰਟ ਰਾਹੀਂ ਤੁਹਾਨੂੰ ਦੱਸਾਂਗੇ ਕਿ ਕਿਹੜੇ ਲੋਕ ਨੇ ਜਿਨ੍ਹਾਂ ਨੂੰ ਸੀ ਪੀ ਪੀ ਰਾਹੀਂ ਫਾਇਦੇ ਮਿਲਦੇ ਨੇ। ਸੀ ਪੀ ਪੀ ਸਿਰਫ ਇੱਕ ਸਰਕਾਰੀ ਪ੍ਰੋਗਰਾਮ ਤੋਂ ਵੱਧ ਹੈ। ਇਹ ਲੱਖਾਂ ਕੈਨੇਡੀਅਨਸ ਲਈ ਇੱਕ ਜੀਵਨ ਰੇਖਾ ਹੈ ਜੋ ਰਿਟਾਇਰਮੈਂਟ, ਅਪੰਗਤਾ ਸਹਾਇਤਾ ਅਤੇ ਸਰਵਾਈਵਰ ਲਾਭਾਂ ਵਿੱਚ ਵਿੱਤੀ ਸੁਰੱਖਿਆ ਦੀ ਪੇਸ਼ਕਸ਼ ਕਰਦਾ ਹੈ। ਸਤਾਈ ਮਾਰਚ ਦੋ ਹਜ਼ਾਰ ਪੱਚੀ ਭੁਗਤਾਨ ਦੀ ਮਿਤੀ ਤੇਜ਼ੀ ਨਾਲ ਨੇੜੇ ਆ ਰਹੀ ਹੈ। ਇਹ ਸੀ ਪੀ ਪੀ ਦੇ ਪ੍ਰਭਾਵਾਂ ਦੀ ਪੜਚੋਲ ਕਰਨ, ਆਪਣੇ ਸੰਭਾਵੀ ਲਾਭਾਂ ਦੀ ਗਣਨਾ ਕਰਨ ਤੇ ਸਮਝਣ ਦਾ ਆਦਰਸ਼ ਸਮਾਂ ਹੈ ਕਿ ਇਹ ਪ੍ਰਵਾਸੀਆਂ ਤੇ ਲੰਮੇ ਸਮੇਂ ਦੇ ਨਿਵਾਸੀਆਂ ਦੋਵਾਂ ਲਈ ਇੱਕ ਪਰਿਵਰਤਨਸ਼ੀਲ ਪ੍ਰੋਗਰਾਮ ਕਿਉਂ ਹੈ। ਕੈਨੇਡਾ ਪੈਨਸ਼ਨ ਪਲਾਨ ਕੈਨੇਡਾ ਦੇ ਸਮਾਜਿਕ ਸੁਰੱਖਿਆ ਜਾਲ ਦਾ ਇੱਕ ਆਧਾਰ ਹੈ, ਜੋ ਕਿ ਰਿਟਾਇਰਮੈਂਟ ਤੇ ਤੁਹਾਡੀ ਆਮਦਨ ਦੇ ਇੱਕ ਹਿੱਸੇ ਨੂੰ ਬਦਲਣ ਲਈ ਤਿਆਰ ਕੀਤਾ ਗਿਆ ਹੈ।
ਸੰਘੀ ਸਰਕਾਰ ਦੁਆਰਾ ਪ੍ਰਬੰਧਿਤ ਇਹ ਇੱਕ ਯੋਗਦਾਨ ਪ੍ਰਣਾਲੀ ਹੈ, ਭਾਵ ਤੁਹਾਨੂੰ ਮਿਲਣ ਵਾਲੇ ਲਾਭ ਇਸ ਗੱਲ ਤੇ ਨਿਰਭਰ ਕਰਦੇ ਨੇ ਕਿ ਤੁਸੀਂ ਆਪਣੇ ਕੰਮਕਾਜੀ ਸਾਲਾਂ ਦੌਰਾਨ ਇਸ ਵਿੱਚ ਕਿੰਨਾ ਭੁਗਤਾਨ ਕੀਤਾ ਹੈ। ਰਿਟਾਇਰਮੈਂਟ ਤੋਂ ਇਲਾਵਾ ਸੀ ਪੀ ਪੀ ਕੰਮ ਕਰਨ ਵਿੱਚ ਅਸਮਰੱਥ ਲੋਕਾਂ ਲਈ ਅਪੰਗਤਾ ਲਾਭ ਅਤੇ ਮ੍ਰਿਤਕ ਯੋਗਦਾਨੀਆਂ ਦੇ ਪਰਿਵਾਰਾਂ ਲਈ ਸਰਵਾਈਵਰ ਲਾਭ ਵੀ ਪ੍ਰਦਾਨ ਕਰਦਾ ਹੈ। ਹੈਰਾਨੀਜਨਕ ਤੱਥ ਇਹ ਹੈ ਕਿ ਕੈਨੇਡਾ ਦਾ ਹਰ ਸੂਬਾ ਸੀ ਪੀ ਪੀ ਦੇ ਅਧੀਨ ਕੰਮ ਕਰਦਾ ਹੈ, ਕਿਊਬੇਕ ਦੇ ਅਪਵਾਦ ਦੇ ਨਾਲ, ਜੋ ਕਿ ਕਿਊਬੇਕ ਪੈਨਸ਼ਨ ਯੋਜਨਾ ਵਜੋਂ ਜਾਣਿਆ ਜਾਂਦਾ ਹੈ, ਆਪਣਾ ਸਮਾਨਾਂਤਰ ਪ੍ਰੋਗਰਾਮ ਚਲਾਉਂਦਾ ਹੈ। ਬਾਕੀ ਕੈਨੇਡਾ ਲਈ ਸੀ ਪੀ ਪੀ ਵਿੱਤੀ ਯੋਜਨਾਬੰਦੀ ਲਈ ਇੱਕ ਭਰੋਸੇਯੋਗ ਨੀਂਹ ਹੈ। ਇਹ ਯਕੀਨੀ ਬਣਾਉਂਦੀ ਹੈ ਕਿ ਜਦੋਂ ਤੁਸੀਂ ਕਰਮਚਾਰੀਆਂ ਤੋਂ ਦੂਰ ਜਾਣ ਦਾ ਸਮਾਂ ਲੈਂਦੇ ਹੋ ਤਾਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਤੁਹਾਨੂੰ ਮਿਲਣ ਵਾਲੀ ਰਕਮ ਬੇਤਰਤੀਬ ਨਹੀਂ ਹੈ। ਇਹ ਤੁਹਾਡੀ ਕਮਾਈ ਦੇ ਇਤਿਹਾਸ, ਤੁਸੀਂ ਕਿੰਨੇ ਸਮੇਂ ਲਈ ਯੋਗਦਾਨ ਪਾਇਆ ਹੈ ਤੇ ਜਦੋਂ ਤੁਸੀਂ ਇਕੱਠਾ ਕਰਨਾ ਸ਼ੁਰੂ ਕਰਨ ਦਾ ਫੈਸਲਾ ਕਰਦੇ ਹੋ ਤਾਂ ਇਸ ਦੇ ਆਧਾਰ ਤੇ ਗਣਨਾ ਕੀਤੀ ਜਾਂਦੀ ਹੈ। ਭਾਵੇਂ ਤੁਸੀਂ ਸੱਠ ਸਾਲ ਦੇ ਹੋ ਅਤੇ ਜਲਦੀ ਰਿਟਾਇਰ ਹੋਣ ਲਈ ਉਤਸੁਕ ਹੋ ਜਾਂ ਸੱਤਰ ਸਾਲ ਦੇ ਹੋ ਤੇ ਇੱਕ ਵੱਡੀ ਅਦਾਇਗੀ ਲਈ ਉਡੀਕ ਕਰ ਰਹੇ ਹੋ, ਸੀ ਪੀ ਪੀ ਤੁਹਾਡੀਆਂ ਚੋਣਾਂ ਦੇ ਅਨੁਸਾਰ ਢਲਦਾ ਹੈ। ਸਤਾਈ ਮਾਰਚ ਦੋ ਹਜ਼ਾਰ ਪੱਚੀ ਲਈ ਨਿਰਧਾਰਿਤ ਅਗਲੀ ਅਦਾਇਗੀ ਦੇ ਨਾਲ ਸੂਚਿਤ ਰਹਿਣਾ ਤੁਹਾਡੇ ਲਈ ਵੱਧ ਤੋਂ ਵੱਧ ਕਰਨ ਦੀ ਕੁੰਜੀ ਹੈ। ਇਹ ਭੁਗਤਾਨ ਸਿਰਫ ਸਕਰੀਨ ਤੇ ਨੰਬਰ ਨਹੀਂ ਹੈ, ਇਹ ਸੇਵਾਮੁਕਤ ਲੋਕਾਂ, ਬਚੇ ਹੋਏ ਲੋਕਾਂ ਤੇ ਅਪਾਹਜ ਲੋਕਾਂ ਲਈ ਇੱਕ ਜੀਵਨ ਰੇਖਾ ਹੈ। ਪੈਸਾ ਕਦੋਂ ਆਉਂਦਾ ਹੈ, ਇਹ ਜਾਣਨਾ ਤੁਹਾਨੂੰ ਆਪਣੇ ਬਜਟ ਦੀ ਯੋਜਨਾ ਬਣਾਉਣ, ਤੁਹਾਡੇ ਬਿੱਲਾਂ ਦਾ ਭੁਗਤਾਨ ਕਰਨ ਤੇ "ਵੇਅਰ is my check" ਸੋਚਣ ਦੇ ਤਣਾਅ ਤੋਂ ਬਚਣ 'ਚ ਮਦਦ ਕਰਦਾ ਹੈ। ਦੋ ਹਜ਼ਾਰ ਪੱਚੀ ਲਈ ਸੀ ਆਰ ਏ ਨੇ ਚੀਜ਼ਾਂ ਨੂੰ ਅਨੁਮਾਨਿਤ ਰੱਖਣ ਲਈ ਭੁਗਤਾਨ ਸਮਾਂ ਸਾਰਣੀ ਨੂੰ ਸੁਚਾਰੂ ਬਣਾਇਆ ਹੈ। ਸਤਾਈ ਮਾਰਚ ਤੋਂ ਬਾਅਦ ਦੇ ਸਾਲ ਲਈ ਬਾਕੀ ਬਚੀਆਂ ਸੀ ਪੀ ਪੀ ਭੁਗਤਾਨ ਤਰੀਕਾਂ ਅਠਾਈ ਅਪ੍ਰੈਲ, ਅਠਾਈ ਮਈ, ਛੱਬੀ ਜੂਨ, ਉਨੱਤੀ ਜੁਲਾਈ, ਸਤਾਈ ਅਗਸਤ, ਪੱਚੀ ਸਤੰਬਰ, ਉਨੱਤੀ ਅਕਤੂਬਰ, ਛੱਬੀ ਨਵੰਬਰ ਅਤੇ ਬਾਈ ਦਸੰਬਰ ਦੋ ਹਜ਼ਾਰ ਪੱਚੀ ਨੇ। ਨਵੀਨਤਮ ਅੰਕੜਿਆਂ ਅਨੁਸਾਰ ਔਸਤ ਕੈਨੇਡੀਅਨ ਨੂੰ ਪ੍ਰਤੀ ਮਹੀਨਾ ਲਗਭਗ ਅੱਠ ਸੌ ਸੋਲਾਂ ਦਸ਼ਮਲਵ ਪੰਜ ਦੋ ਡਾਲਰ ਪ੍ਰਾਪਤ ਹੁੰਦੇ ਨੇ। ਇਸ ਦੇ ਤਿੰਨ ਮੁੱਖ ਕਾਰਕ ਨੇ, ਜਿਵੇਂ ਕਿ ਕੁੱਲ ਯੋਗਦਾਨ, ਜਿੰਨਾ ਜ਼ਿਆਦਾ ਤੁਸੀਂ ਪਾਉਂਦੇ ਹੋ, ਉਨਾ ਹੀ ਜ਼ਿਆਦਾ ਤੁਸੀਂ ਬਾਹਰ ਨਿਕਾਲਦੇ ਹੋ। ਯੋਗਦਾਨ ਤੁਹਾਡੀ ਆਮਦਨ ਨਾਲ ਜੁੜੇ ਹੋਏ ਨੇ। ਕਰਮਚਾਰੀ ਤੇ ਮਾਲਕ ਕਮਾਈ ਦੇ ਪੰਜ ਦਸ਼ਮਲਵ ਪਚਾਨਵੇਂ ਫੀਸਦੀ ਵਿੱਚ ਹਰੇਕ ਚਿਪ ਛਿਆਹਠ ਹਜ਼ਾਰ ਛੇ ਸੌ ਡਾਲਰ ਦੀ ਸਾਲਾਨਾ ਸੀਮਾ ਤੱਕ ਰੱਖਦੇ ਨੇ। ਯੋਗਦਾਨ ਦੀ ਮਿਆਦ ਹੁੰਦੀ ਹੈ। ਜਿੰਨਾ ਜ਼ਿਆਦਾ ਤੁਸੀਂ ਸੀ ਪੀ ਪੀ 'ਚ ਕੰਮ ਕੀਤਾ ਹੈ ਤੇ ਭੁਗਤਾਨ ਕੀਤਾ ਹੈ, ਤੁਹਾਡਾ ਲਾਭ ਓਨਾ ਹੀ ਉੱਚਾ ਹੋਵੇਗਾ। ਸਰਕਾਰ ਤੁਹਾਡੇ ਸਭ ਤੋਂ ਘੱਟ ਕਮਾਈ ਵਾਲੇ ਸਾਲਾਂ ਦੇ ਸਤਾਰਾਂ ਫੀਸਦੀ ਨੂੰ ਗਣਨਾ ਤੋਂ ਬਾਹਰ ਕਰਕੇ ਇੱਕ ਬ੍ਰੇਕ ਵੀ ਪ੍ਰਦਾਨ ਕਰਦੀ ਹੈ। ਤੁਹਾਡੀ ਸ਼ੁਰੂਆਤ ਦੀ ਉਮਰ, ਇਹ ਸਮਾਂ ਸਭ ਕੁਝ ਹੁੰਦਾ ਹੈ। ਸੱਠ ਤੋਂ ਸ਼ੁਰੂ ਕਰੋ ਤੇ ਤੁਹਾਡਾ ਭੁਗਤਾਨ ਸ਼ਰਿੰਕ ਹੋ ਜਾਂਦਾ ਹੈ। ਸੱਤਰ ਤੱਕ ਉਡੀਕ ਕਰੋ ਤੇ ਇਹ ਵਧਦਾ ਫੁੱਲਦਾ ਹੈ। ਪ੍ਰਵਾਸੀਆਂ ਲਈ ਇਹ ਕੈਨੇਡਾ ਦੇ ਮਜ਼ਬੂਤ ਸਮਾਜਿਕ ਸੁਰੱਖਿਆ ਜਾਲ 'ਚ ਟੈਪ ਕਰਨ ਅਤੇ ਇੱਕ ਸਥਿਰ ਰਿਟਾਇਰਮੈਂਟ ਪ੍ਰਾਪਤ ਕਰਨ ਦਾ ਇੱਕ ਸੁਨਹਿਰੀ ਮੌਕਾ ਹੈ। ਸੀ ਪੀ ਪੀ ਲਾਭ ਪ੍ਰਾਪਤ ਕਰਨ ਵਾਸਤੇ ਤੁਹਾਡੀ ਉਮਰ ਘੱਟੋ-ਘੱਟ ਸੱਠ ਸਾਲ ਦੀ ਹੋਣੀ ਚਾਹੀਦੀ ਹੈ। ਆਪਣੇ ਕੰਮਕਾਜੀ ਜੀਵਨ ਦੌਰਾਨ ਘੱਟੋ-ਘੱਟ ਇੱਕ ਵੈਧ ਯੋਗਦਾਨ ਪਾਇਆ ਹੋਵੇ। ਇੱਕ ਵੀ ਤਨਖਾਹ ਚੈੱਕ ਗਿਣਿਆ ਜਾਏਗਾ। ਕੈਨੇਡਾ ਦੇ ਨਿਵਾਸੀ ਹੋਣੇ ਚਾਹੀਦੇ ਹੋ ਜਾਂ ਕੈਨੇਡਾ 'ਚ ਕੰਮ ਕੀਤਾ ਗਿਆ ਹੋਣਾ ਚਾਹੀਦਾ ਹੈ ਤੇ ਕੈਨੇਡਾ ਦੇ ਕੰਮਾਂ 'ਚ ਯੋਗਦਾਨ ਪਾਉਣਾ ਬਹੁਤ ਜ਼ਰੂਰੀ ਹੈ।
ਆਟਵਾ ਦੇ ਵਿੱਚ ਐਨਡੀਪੀ ਆਗੂ ਜਗਮੀਤ ਸਿੰਘ ਚੋਣ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਨੇ। ਉਹਨਾਂ ਦੱਸਿਆ ਕਿ ਸੰਘੀ ਚੋਣ ਮੁਹਿੰਮ ਉਹ ਸ਼ੁਰੂ ਕਰ ਰਹੇ ਨੇ ਤੇ ਕਿਵੇਂ ਸ਼ੁਰੂ ਕੀਤੀ ਜਾਵੇਗੀ। ਉਹ ਸਿਹਤ ਤੇ ਦੰਦਾਂ ਦੀ ਦੇਖਭਾਲ ਦੇ ਆਲੇ ਦੁਆਲੇ ਆਪਣੀ ਪਾਰਟੀ ਦੀਆਂ ਪ੍ਰਾਪਤੀਆਂ ਨੂੰ ਉਜਾਗਰ ਕਰ ਰਹੇ ਨੇ। ਨਾਲ ਹੀ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਐਨਡੀਪੀ ਸਰਕਾਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਪਾਰ ਯੁੱਧ ਦੇ ਮੱਦੇਨਜ਼ਰ ਸਾਰੇ ਕੈਨੇਡੀਅਨਾਂ ਦੀ ਰੱਖਿਆ ਲਈ ਕੰਮ ਕਰੇਗੀ। ਉਹਨਾਂ ਨੇ ਕੰਜ਼ਰਵੇਟਿਵ ਤੇ ਲਿਬਰਲ ਸਰਕਾਰ ਨੂੰ ਆੜੇ ਹੱਥੀਂ ਲਿਆ ਹੈ। ਐਨਡੀਪੀ ਆਗੂ ਜਗਮੀਤ ਸਿੰਘ ਚੇਤਾਵਨੀ ਦੇ ਰਹੇ ਨੇ ਕਿ ਚੋਣ ਮੁਹਿੰਮ ਵਿੱਚ ਉਹਨਾਂ ਦੇ ਮੁੱਖ ਵਿਰੋਧੀ ਅਮੀਰ ਅਤੇ ਸ਼ਕਤੀਸ਼ਾਲੀ ਲੋਕਾਂ ਲਈ ਕੰਮ ਕਰਨਗੇ ਤੇ ਔਸਤ ਕੈਨੇਡੀਅਨਸ ਦੀਆਂ ਜ਼ਰੂਰੀ ਜ਼ਰੂਰਤਾਂ ਨੂੰ ਨਜ਼ਰਅੰਦਾਜ਼ ਕਰਨਗੇ। ਰੈਲੀ ਲਈ ਮੌਂਟਰੀਅਲ ਜਾਣ ਤੋਂ ਪਹਿਲਾਂ ਆਟਵਾ 'ਚ ਆਪਣੀ ਮੁਹਿੰਮ ਦੀ ਸ਼ੁਰੂਆਤ ਕਰਦਿਆਂ ਹੋਇਆਂ ਸਿੰਘ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵਿਰੁੱਧ ਖੜ੍ਹੇ ਹੋਣ ਅਤੇ ਸਾਰੇ ਕੈਨੇਡੀਅਨਸ ਦੇ ਹਿੱਤਾਂ ਲਈ ਨਰਕ ਵਾਂਗ ਲੜਨ ਦੀ ਸਹੁੰ ਖਾਧੀ। ਉਹਨਾਂ ਕਿਹਾ ਕਿ ਸਿਰਫ ਨਿਊ ਡੈਮੋਕਰੇਟਸ ਤੇ ਭਰੋਸਾ ਕੀਤਾ ਜਾ ਸਕਦਾ ਹੈ ਕਿ ਉਹ ਤੁਹਾਡੀ ਭਾਲ ਕਰਨਗੇ। ਸਿੰਘ ਨੇ ਕਿਹਾ ਕਿ ਵੋਟਰਸ ਨੂੰ ਲਿਬਰਲ ਨੇਤਾ mark carney ਤੇ ਕੰਜ਼ਰਵੇਟਿਵ ਨੇਤਾ ਪੀਅਰ ਪੋਲੀਏਵ ਵਿੱਚੋਂ ਕਿਸੇ ਇੱਕ ਦੀ ਚੋਣ ਕਰਨ ਦੀ ਜ਼ਰੂਰਤ ਨਹੀਂ ਹੈ। ਉਸਨੇ ਕਾਰਨੀ ਤੇ ਆਪਣੀ ਨਿੱਜੀ ਦੌਲਤ ਨੂੰ ਅੱਗੇ ਵਧਾਉਣ ਤੇ ਅਰਬਪਤੀਆਂ, ਸ਼ੇਅਰਧਾਰਕਾਂ ਤੇ ਸੀਈਓ ਦੇ ਹਿੱਤਾਂ ਦੀ ਸੇਵਾ ਕਰਨ ਲਈ ਕੰਮ ਕਰਨ ਦਾ ਦੋਸ਼ ਲਾਇਆ ਹੈ। ਸਿੰਘ ਨੇ ਕਿਹਾ ਹੈ ਕਿ ਪੋਲੀਏਵ ਵੱਡੀਆਂ ਕਾਰਪੋਰੇਸ਼ਨਸ ਲਈ ਵੀ ਕੰਮ ਕਰੇਗਾ ਤੇ ਇਹ ਸਿਹਤ ਸੰਭਾਲ ਨੂੰ ਖਤਰੇ 'ਚ ਪਾ ਦੇਵੇਗਾ ਤੇ ਵਾਤਾਵਰਣ ਸੁਰੱਖਿਆ ਨੂੰ ਉਜਾਗਰ ਕਰੇਗਾ। ਚੋਣਾਂ ਤੋਂ ਪਹਿਲਾਂ ਜਨਤਕ ਰਾਏ ਪੋਲ ਐਨਡੀਪੀ ਨੂੰ ਰਾਸ਼ਟਰੀ ਪੱਧਰ ਤੇ ਲਿਬਰਲਸ ਅਤੇ ਕੰਜ਼ਰਵੇਟਿਵਸ ਤੋਂ ਇੱਕ ਦੂਰ ਤੀਜੇ ਨੰਬਰ ਤੇ ਰੱਖ ਰਹੀ ਹੈ, ਕਿਉਂਕਿ ਲਿਬਰਲਸ ਨੇ ਗਤੀ ਬਣਾਈ ਹੋਈ ਹੈ। ਐਨਡੀਪੀ ਮੁਹਿੰਮ ਦਾ ਨਾਅਰਾ ਹੈ ਇਨਫਿਟ ਫॉर you. ਚੋਣ ਪ੍ਰਚਾਰ ਸ਼ੁਰੂ ਹੁੰਦਿਆਂ ਸਾਰ ਹੀ ਐਨਡੀਪੀ ਨੇਤਾ ਜਗਮੀਤ ਸਿੰਘ ਨੇ ਕਿਹਾ ਕਿ ਇਸ ਚੋਣ 'ਚ ਲੋਕ ਤੁਹਾਨੂੰ ਦੱਸਣਗੇ ਕਿ ਇਹ ਇਸ ਬਾਰੇ ਹੈ ਕਿ ਡੋਨਾਲਡ ਟਰੰਪ ਨਾਲ ਕੌਣ ਗੱਲਬਾਤ ਕਰ ਸਕਦਾ ਹੈ। ਉਹਨਾਂ ਕਿਹਾ ਕਿ ਮੈਂ ਤੁਹਾਨੂੰ ਇਹ ਦੱਸਣ ਵਾਸਤੇ ਇੱਥੇ ਆਇਆ ਕਿ ਅਸਲ ਸਵਾਲ ਇਹ ਹੈ, ਕੌਣ ਇਹ ਯਕੀਨੀ ਬਣਾਏਗਾ ਕਿ ਤੁਸੀਂ ਤੇ ਉਹ ਚੀਜ਼ਾਂ ਜਿਨ੍ਹਾਂ ਦੀ ਪਰਵਾਹ ਕੀਤੀ ਜਾਂਦੀ ਹੈ ਟੇਬਲ ਤੇ ਨਾ ਹੋਣ।
It. Right now, it can feel like a storm is closing in on us. People are looking for shelter, for protection, for someone to keep them and their families safe. People who are afraid a Pierre Poilievre government might, might make them think they have no choice but Carney. But this is like being told you have to pick between a leaky house, a house with a leaky roof, or a cracked foundation. One patched together with empty conservative slogans, the other rotting from the inside after years of liberals protecting the most wealthy. Now, those houses are not the same, but neither will hold up when the storm hits, because neither was built for you. People will tell you in this election that it's about who can negotiate with Donald Trump. I'm here to tell you the real question is who will make sure you and the things that you care about are not on the table. When Donald Trump comes demanding concessions, who will say no to trading away Canadian jobs or the things we grow and build and ship? Who will stop them from bargaining with environmental protections just to protect corporate profits? Who will fight back when Mark Carney says We have to cut healthcare or pensions to keep investors happy. Who will stand up when Pierre Poilievre says you have to accept an American-style healthcare system where you pay more? Also, he can give tax breaks to billionaires. Only New Democrats can be trusted to look out for you.
ਜ਼ਿਕਰ ਖਾਸ ਹੈ ਕਿ ਚੋਣਾਂ ਦਾ ਐਲਾਨ ਹੋ ਗਿਆ ਹੈ ਤੇ ਅਠਾਈ ਅਪ੍ਰੈਲ ਨੂੰ ਵੋਟਾਂ ਪੈਣਗੀਆਂ। ਉਸ ਤੋਂ ਪਹਿਲਾਂ ਹਰ ਇੱਕ ਸਿਆਸੀ ਪਾਰਟੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੀ ਹੈ ਤੇ ਲੋਕਾਂ 'ਚ ਆਪਣੇ ਏਜੰਡੇ ਲੈ ਕੇ ਜਾ ਰਹੀ ਹੈ। ਵੇਖਣਾ ਹੋਵੇਗਾ ਕਿ ਇਸ ਵਾਰ ਕੈਨੇਡੀਅਨ ਲੋਕ ਕਿਹੜੀ ਪਾਰਟੀ ਦੀ ਸਰਕਾਰ ਬਣਾਉਂਦੇ ਨੇ। ਕੈਨੇਡਾ ਨੇ ਸਥਾਈ ਨਿਵਾਸ ਲਈ ਇੱਕ ਵੱਡਾ ਤੇ ਅਹਿਮ ਐਲਾਨ ਕਰ ਦਿੱਤਾ ਹੈ। ਇਸ ਨਵੇਂ ਐਲਾਨ ਤੋਂ ਭਾਰਤੀਆਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਜਤਾਈ ਜਾ ਰਹੀ ਹੈ, ਖਾਸ ਕਰਕੇ ਪੰਜਾਬੀਆਂ ਨੂੰ। ਕੈਨੇਡਾ ਦੇ ਵੱਲੋਂ ਦੋ home care immigration pilot project launch ਕੀਤੇ ਜਾਣਗੇ। ਇਹ ਪ੍ਰੋਜੈਕਟ ਇਕੱਤੀ ਮਾਰਚ ਨੂੰ ਲਾਂਚ ਕੀਤੇ ਜਾਣਗੇ, ਜਿਸ ਦੇ ਨਾਲ ਦੋ ਹਜ਼ਾਰ ਤੋਂ ਵੱਧ ਲੋਕਾਂ ਨੂੰ ਸਥਾਈ ਨਿਵਾਸ ਮਿਲਣ ਦੀ ਉਮੀਦ ਹੈ। ਕੈਨੇਡਾ ਸਰਕਾਰ ਦੇ ਹਾਲ ਹੀ 'ਚ ਕੀਤੇ ਐਲਾਨ ਤੋਂ ਭਾਰਤੀਆਂ ਨੂੰ ਵੱਡੀ ਰਾਹਤ ਮਿਲਣ ਦੀ ਉਮੀਦ ਹੈ। ਐਲਾਨ ਮੁਤਾਬਿਕ ਕੈਨੇਡਾ ਇਕੱਤੀ ਮਾਰਚ ਨੂੰ ਦੋ home care worker immigration pilot launch ਕਰੇਗਾ, ਜਿਸ ਨਾਲ ਦੇਸ਼ 'ਚ ਪਹਿਲਾਂ ਤੋਂ ਮੌਜੂਦ ਭਾਰਤੀ ਨਾਗਰਿਕਾਂ ਨੂੰ ਦੇਸ਼ 'ਚ ਪੱਕੇ ਹੋਣ ਦੀ ਆਗਿਆ ਮਿਲੇਗੀ। ਚਾਈਲਡ ਕੇਅਰ ਅਤੇ ਹੋਮ ਸਪੋਰਟ ਲਈ home care worker immigration pilot ਹੁਨਰਮੰਦ ਕਾਮਿਆਂ ਦੀ ਮਦਦ ਕਰਦੇ ਨੇ, ਜਿਨ੍ਹਾਂ ਕੋਲ ਇਸ ਖੇਤਰ 'ਚ ਨੌਕਰੀ ਦੀ ਪੇਸ਼ਕਸ਼ ਹੈ। ਉਹ ਸਥਾਈ ਤੌਰ ਤੇ ਕੈਨੇਡਾ ਵਾਸ ਕਰਦੇ ਨੇ। ਘਰੇਲੂ ਦੇਖਭਾਲ ਕਰਨ ਵਾਲੇ ਕਰਮਚਾਰੀ, ਜਿਨ੍ਹਾਂ 'ਚ ਦਿਵਿਆਂਗ ਲੋਕ ਵੀ ਸ਼ਾਮਿਲ ਨੇ, ਸਥਾਈ ਨਿਵਾਸ ਲਈ ਅਰਜ਼ੀ ਦੇ ਸਕਣਗੇ। ਇਹ ਐਲਾਨ ਖਾਸ ਕਰਕੇ ਪੰਜਾਬੀ ਨੌਜਵਾਨਾਂ ਨੂੰ ਰਾਹਤ ਦੇਵੇਗਾ। ਚੰਗੀ ਗੱਲ ਇਹ ਹੈ ਕਿ ਉਹਨਾਂ ਨੂੰ ਦੇਸ਼ ਨਿਕਾਲਾ ਦਿੱਤੇ ਜਾਣ ਤੋਂ ਪਹਿਲਾਂ ਨੌਕਰੀ ਤੇ ਸਥਾਈ ਨਿਵਾਸ ਮਿਲ ਸਕਦਾ ਹੈ। ਸ਼ੁਰੂ 'ਚ ਇਹ ਸਕੀਮ ਸਿਰਫ ਕੈਨੇਡਾ 'ਚ ਪਹਿਲਾਂ ਤੋਂ ਹੀ ਰਹਿ ਰਹੇ ਕਾਮਿਆਂ ਲਈ ਖੁੱਲ੍ਹੀ ਹੋਵੇਗੀ। ਬਾਅਦ 'ਚ ਵਿਦੇਸ਼ੀ ਬਿਨੈਕਾਰਾਂ ਲਈ ਇੱਕ ਵੱਖਰੀ ਧਾਰਾ ਹੋਵੇਗੀ। ਕੈਨੇਡਾ ਆਪਣੇ ਨਵੇਂ home care worker immigration pilot ਤਹਿਤ ਸਤਾਈ ਸੌ ਪੰਜਾਹ ਹੋਮ ਕੇਅਰ ਵਰਕਰਾਂ ਨੂੰ ਸਥਾਈ ਨਿਵਾਸ ਦੇਣ ਦੀ ਯੋਜਨਾ ਬਣਾ ਰਿਹਾ ਹੈ। ਇਹ ਪਹਿਲਾ ਕਦਮ ਹੈ ਅਤੇ ਇਸ ਦੀ ਗਿਣਤੀ ਬਾਅਦ 'ਚ ਵਧਾਈ ਜਾਵੇਗੀ। ਜ਼ਿਕਰਯੋਗ ਹੈ ਕਿ ਪੰਜਾਬ ਦੇ ਦੋ ਲੱਖ ਤੋਂ ਵੱਧ ਨੌਜਵਾਨਾਂ ਤੇ ਦੇਸ਼ ਨਿਕਾਲੇ ਦੀ ਤਲਵਾਰ ਲਟਕ ਰਹੀ ਹੈ। ਜਿਨ੍ਹਾਂ ਦੇ ਵੀਜ਼ੇ ਖਤਮ ਹੋਣ ਵਾਲੇ ਨੇ, ਉਹ ਦੁਬਿਧਾ 'ਚ ਨੇ। ਨਵਾਂ ਪਾਇਲਟ ਘਰੇਲੂ ਦੇਖਭਾਲ ਕਰਮਚਾਰੀਆਂ ਨੂੰ ਤੁਰੰਤ ਸਥਾਈ ਨਿਵਾਸ ਲਈ ਅਰਜ਼ੀ ਦੇਣ ਦੀ ਆਗਿਆ ਦੇਵੇਗਾ, ਜਿਸ ਨਾਲ ਕੈਨੇਡਾ 'ਚ ਪਹਿਲਾਂ ਕੰਮ ਦੇ ਤਜਰਬੇ ਦੀ ਜ਼ਰੂਰਤ ਖਤਮ ਹੋ ਜਾਵੇਗੀ। ਇਹ ਪਹਿਲੇ ਨਿਯਮਾਂ ਤੋਂ ਇੱਕ ਬਦਲਾਅ ਹੈ, ਜਿਸ 'ਚ ਕਾਮਿਆਂ ਨੂੰ ਯੋਗ ਹੋਣ ਤੋਂ ਪਹਿਲਾਂ ਕੈਨੇਡਾ 'ਚ ਹੋਣਾ ਜ਼ਰੂਰੀ ਸੀ, ਤਜਰਬਾ ਹਾਸਲ ਕਰਨਾ ਜ਼ਰੂਰੀ ਸੀ। ਨਵੀਨਤਮ ਪ੍ਰੋਗਰਾਮ ਤਹਿਤ ਦੇਖਭਾਲ ਕਰਨ ਵਾਲਿਆਂ ਲਈ ਲੋੜੀਂਦੇ ਸਕੋਰ ਬਹੁਤ ਹੀ ਬੁਨਿਆਦੀ ਨੇ। ਘਰੇਲੂ ਦੇਖਭਾਲ ਕਰਨ ਵਾਲੇ ਕਰਮਚਾਰੀਆਂ ਲਈ ਘੱਟੋ-ਘੱਟ ਲੋੜੀਂਦਾ ਪੱਧਰ ਸਿਰਫ ਰੋਜ਼ਾਨਾ ਗੱਲਬਾਤ ਵਾਲੀ ਅੰਗਰੇਜ਼ੀ ਦੀ ਸਮਝ ਹੋਣੀ ਚਾਹੀਦੀ ਹੈ। ਇਸ ਦਾ ਮਤਲਬ ਹੈ ਕਿ ਆਈਲੈਟਸ 'ਚ ਘੱਟੋ-ਘੱਟ ਸਕੋਰ ਜ਼ਰੂਰੀ ਨੇ। ਕਿਚਨਰ ਦੇ ਵਿੱਚ ਟੈਸਲਾ ਲੀਡਰਸ਼ਿਪ ਦੇ ਬਾਹਰ ਐਲਨ ਮਸਕ ਦੇ ਵਿਰੁੱਧ ਵਿਰੋਧ ਪ੍ਰਦਰਸ਼ਨ ਕੀਤੇ ਗਏ ਨੇ। ਪ੍ਰਦਰਸ਼ਨਕਾਰੀ ਕੈਨੇਡੀਅਨ ਪ੍ਰਭੂਸੱਤਾ ਲਈ ਖੜੇ ਹੋਏ ਨੇ ਤੇ ਟੈਸਲਾ ਦੇ ਸਟਾਕ ਮੁੱਲ ਵਿੱਚ ਕਮੀ ਲਿਆਉਣ ਦੀ ਉਮੀਦ ਕਰ ਰਹੇ ਨੇ। ਲੋਕਾਂ ਦੇ ਵੱਲੋਂ ਟੈਸਲਾ ਦਾ ਬਾਈਕਾਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਟੈਸਲਾ ਦੀ ਜਾਇਦਾਦ ਨੂੰ ਨੁਕਸਾਨ ਵੀ ਪਹੁੰਚਾਉਣ ਦੀਆਂ ਕਾਰਵਾਈਆਂ ਕੀਤੀਆਂ ਗਈਆਂ ਨੇ ਅਤੇ ਸਾਰਾ ਗੁੱਸਾ ਅਮਰੀਕਾ ਦੇ ਵੱਲੋਂ ਟੈਰਿਫ ਲਗਾਉਣ ਤੋਂ ਬਾਅਦ ਕੱਢਿਆ ਜਾ ਰਿਹਾ ਹੈ।
ਮੌਂਟਰੀਅਲ ਤੋਂ ਟੋਰਾਂਟੋ ਤੱਕ ਦੇਸ਼ ਭਰ ਵਿੱਚ ਟੈਸਲਾ ਵਿਰੋਧ ਪ੍ਰਦਰਸ਼ਨ ਹੋ ਰਹੇ ਨੇ, ਜਿਨ੍ਹਾਂ ਚੋਂ ਇੱਕ ਹਾਲ ਹੀ 'ਚ ਕਿਚਨਰ ਵਿੱਚ ਟੈਸਲਾ ਡੀਲਰਸ਼ਿਪ ਦੇ ਬਾਹਰ ਹੋਇਆ ਹੈ। ਪ੍ਰਦਰਸ਼ਨ ਦੇ ਨੇੜੇ ਗੱਡੀ ਚਲਾਉਂਦੇ ਸਮੇਂ ਕੁਝ ਡਰਾਈਵਰਸ ਨੇ ਸਮਰਥਨ ਵਿੱਚ ਆਪਣੇ ਹਾਰਨ ਵਜਾਏ। ਕੁਝ ਨੇ ਪ੍ਰਦਰਸ਼ਨਕਾਰੀਆਂ ਨੂੰ ਗਾਲਾਂ ਕੱਢੀਆਂ ਤੇ ਗਾਲਾਂ ਕੱਢਦਿਆਂ ਹੋਇਆਂ ਗੱਡੀ ਚਲਾਉਂਦੇ ਉੱਥੋਂ ਚਲੇ ਗਏ। ਕਿਚਨਰ ਦੇ ਕੇਟ ਡੇਵਿਸ ਵਰਗੇ ਲੋਕਾਂ ਲਈ ਟੈਸਲਾ ਦਾ ਬਾਈਕਾਟ ਕਰਨਾ ਕੈਨੇਡੀਅਨ ਮਾਨ ਦਾ ਪ੍ਰਦਰਸ਼ਨ ਹੈ। ਕਲੇ ਐਕਲਸ, ਜੋ ਕੈਂਬਰਿਜ ਤੋਂ ਵਿਰੋਧ ਪ੍ਰਦਰਸ਼ਨ 'ਚ ਹਿੱਸਾ ਲੈਣ ਲਈ ਗੱਡੀ ਚਲਾ ਕੇ ਆਏ ਸਨ, ਐਲਨ ਮਸਕ ਨੂੰ ਸਪਸ਼ਟ ਸੰਦੇਸ਼ ਭੇਜਣ ਦੀ ਉਮੀਦ ਕਰ ਰਹੇ ਸਨ। ਕਿਚਨਰ 'ਚ ਹੋਣ ਵਾਲਾ ਵਿਰੋਧ ਪ੍ਰਦਰਸ਼ਨ ਕੈਨੇਡਾ ਅਤੇ ਅਮਰੀਕਾ ਭਰ 'ਚ ਹੋ ਰਹੇ ਕਈ ਵਿਰੋਧ ਪ੍ਰਦਰਸ਼ਨਾਂ 'ਚੋਂ ਇੱਕ ਹੈ। ਕੈਨੇਡਾ 'ਚ ਜ਼ਿਆਦਾਤਰ ਵਿਰੋਧ ਪ੍ਰਦਰਸ਼ਨ ਸ਼ਾਂਤੀਪੂਰਨ ਰਹੇ ਨੇ, ਕੁਝ ਮੁੱਠੀ ਭਰ ਪ੍ਰਦਰਸ਼ਨਕਾਰੀਆਂ ਨੂੰ ਛੱਡ ਕੇ, ਜਿੱਥੇ ਪ੍ਰਦਰਸ਼ਨਕਾਰੀਆਂ ਨੇ ਟੈਸਲਾ ਦੀ ਜਾਇਦਾਦ ਦੀ ਭੰਨਤੋੜ ਕੀਤੀ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਕੰਪਨੀ ਦੇ ਸੀਈਓ ਐਲਨ ਮਸਕ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਨੇੜਿਓਂ ਜੁੜੇ ਹੋਏ ਨੇ। ਜਦ ਤੋਂ ਟਰੰਪ ਨੇ ਕੈਨੇਡੀਅਨ ਸਮਾਨ ਤੇ ਟੈਰਿਫ ਲਗਾਉਣਾ ਸ਼ੁਰੂ ਕੀਤਾ ਹੈ, ਕੈਨੇਡਾ ਦੇ ਬਹੁਤ ਸਾਰੇ ਹਿੱਸਿਆਂ 'ਚ ਅਮਰੀਕੀ ਰਾਸ਼ਟਰਪਤੀ ਵਿਰੁੱਧ ਭਾਵਨਾਵਾਂ ਖਟਾਈ 'ਚ ਪੈ ਗਈਆਂ ਨੇ। ਟਰੰਪ ਨੇ ਕਿਹਾ ਹੈ ਕਿ ਵਪਾਰ ਯੁੱਧ ਦਾ ਉਹਨਾਂ ਦਾ ਇੱਛਤ ਨਤੀਜਾ ਕੈਨੇਡਾ ਦਾ ਇਕਵੰਜਵਾਂ ਰਾਜ ਬਣਨਾ ਹੈ। ਉਦੋਂ ਤੋਂ ਹਜ਼ਾਰਾਂ ਕੈਨੇਡੀਅਨਾਂ ਨੇ ਮਸਕ ਦੀ ਨਾਗਰਿਕਤਾ ਨੂੰ ਕੈਨੇਡੀਅਨ ਪ੍ਰਭੂਸੱਤਾ ਤੇ ਹਮਲਾ ਕਰਨ ਦੀਆਂ ਕੋਸ਼ਿਸ਼ਾਂ ਲਈ ਰੱਦ ਕਰਨ ਲਈ ਇੱਕ ਪਟੀਸ਼ਨ ਤੇ ਦਸਤਖਤ ਕੀਤੇ। ਟਰੰਪ ਨੇ ਸੰਯੁਕਤ ਰਾਜ ਅਮਰੀਕਾ 'ਚ ਟੈਸਲਾ ਡੀਲਰਸ਼ਿਪਾਂ ਵਿੱਚ ਭੰਨਤੋੜ ਦੀਆਂ ਕਾਰਵਾਈਆਂ ਨੂੰ ਘਰੇਲੂ ਅੱਤਵਾਦ ਨਾਲ ਜੋੜਿਆ ਹੈ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਅਪਰਾਧ ਵਿਗਿਆਨ ਵਿਭਾਗ ਵਿੱਚ ਐਸੋਸੀਏਟ ਪ੍ਰੋਫੈਸਰ ਡੈਨ ਹਾਰਨਰ ਵਿਰੋਧ ਪ੍ਰਦਰਸ਼ਨਾਂ ਅਤੇ ਰਾਜਨੀਤਿਕ ਹਿੰਸਾ ਦਾ ਵਿਸ਼ਲੇਸ਼ਣ ਕਰਨ ਦੇ ਮਾਹਰ ਨੇ। ਉਹਨਾਂ ਦਾ ਕਹਿਣਾ ਹੈ ਕਿ ਪ੍ਰਦਰਸ਼ਨਕਾਰੀਆਂ ਵਿਰੁੱਧ ਟਰੰਪ ਦੀ ਸਖਤ ਭਾਸ਼ਾ ਉਹਨਾਂ ਦੇ ਪ੍ਰਸ਼ਾਸਨ ਵੱਲੋਂ ਪਿਛਲੇ ਕੁਝ ਮਹੀਨਿਆਂ ਦੌਰਾਨ ਦਿੱਤੇ ਗਏ ਸੰਦੇਸ਼ਾਂ ਦੇ ਬਰਾਬਰ ਹੈ। ਟੈਸਲਾ ਦੇ ਮਾਲਕ, ਜੋ ਕੰਪਨੀ ਦੇ ਮਾਲਕ ਦੇ ਪ੍ਰਸ਼ੰਸਕ ਨਹੀਂ ਹਨ, ਉਹ ਜਾਂ ਤਾਂ ਮਸਕ ਵਿਰੋਧੀ ਬੰਪਰ ਸਟਿੱਕਰ ਬਣਾ ਰਹੇ ਨੇ ਜਾਂ ਆਪਣੇ ਵਾਹਨਾਂ ਨੂੰ ਪੂਰੀ ਤਰ੍ਹਾਂ ਖਤਮ ਕਰਕੇ ਬ੍ਰਾਂਡ ਦਾ ਬਾਈਕਾਟ ਕਰ ਰਹੇ ਨੇ। ਇਸ ਸਾਲ ਟੈਸਲਾ ਦੇ ਸ਼ੇਅਰਾਂ ਅਤੇ ਇਸ ਦੇ ਇਲੈਕਟ੍ਰੋਨਿਕ ਵਾਹਨਾਂ ਦੀ ਵਿਕਰੀ ਵਿੱਚ ਗਿਰਾਵਟ ਆਉਣ ਕਾਰਨ ਮਸਕ ਨੂੰ ਆਪਣੀ ਨਿੱਜੀ ਦੌਲਤ ਵਿੱਚੋਂ ਕਈ ਅਰਬ ਡਾਲਰ ਦਾ ਨੁਕਸਾਨ ਹੋਇਆ ਹੈ। ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫਿਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।